ਮੇਰਾ ਮਨ ਹੈ ਸਮਝੂਗਾ ਵੀ ਇਹ ਤਾਂ ਉਹਨਾਂ ਦੀ ਦਾਰੂ ਹੈ, ਪੀਊਂਗਾ ਤਾਂ ਮੈਂ ਹੀ, ਪਰ ਮਨ ਐ ਸਮਝਾ ਲਿਆ ਕਰਾਂਗੇ ਵੀ ਇਹ ਉਹਨਾਂ ਦੀ ਦਾਰੂ ਹੈ, ਤੇ ਇਸ ਕਰਕੇ ਫਿਰ ਮੈਨੂੰ ਚੜ੍ਹਨੀ ਨਹੀਂ ਹੈਗੀ। ਆ ਮੰਨਿਆ ਕਰ, ਨਹੀਂ ਚੜ੍ਹਦੀ।
ਲੈ ਕਿਉਂ, ਅਹ ਤੈਨੂੰ ਤਾਂ ਬਹਾਨਾ ਮਿਲ ਗਿਆ ਵਧੀਆ ਫਿਰ।
ਹਾਂ।
ਤੂੰ ਤਾਂ ਆਪਦਾ ਤਨ ਤਨ ਗਲਾਸ ਪੀਆ ਕਰੇਗਾ, ਨਾਲੇ ਆਪਦੀ ਬਿਹਾਈਂਡ ਦਾ ਸੀਨ।
ਯਾਰ ਸੰਡੇ ਵਾਲੇ ਦਿਨ ਵੀ ਸਾਰਾ ਦਿਨ ਟਾਈਮ ਪਾਸ ਜਿਹਾ ਹੀ ਨਹੀਂ ਹੁੰਦਾ, ਘਰੇ ਬੈਠਾ ਬੈਠਾ ਥੱਕ ਹੋਰ ਜਾਈਦਾ ਹੈ। ਕਿਉਂ ਦਫ਼ਤਰ 'ਚ ਤਾਂ ਬੰਦਾ ਬੈਠਾ ਬੈਠਾ ਚੱਲ ਵੀ ਕੰਮ ਧੰਦੇ ਲੱਗਿਆ ਰਹਿੰਦਾ ਹੈ, ਪਤਾ ਹੀ ਨਹੀਂ ਲੱਗਦਾ ਟਾਈਮ ਪਾਸ ਦਾ। ਹੈਂ, ਛੇ ਵੱਜ ਗਏ ਸ਼ਾਮ ਦੇ। ਮੈਂ ਵੀ ਸੋਚਿਆ ਵੀ ਐ ਚਿੱਤ ਘਾਉ ਮਾਊ ਜਾਂ ਕਿਵੇਂ ਕਰੀ ਜਾਂਦਾ ਹੈ। ਇਹ ਤਾਂ ਬਈ ਕੀੜੇ ਲੜਨ ਲੱਗ ਗਏ ਦਾਰੂ ਵਾਲੇ ਛੇ ਵਜੇ ਵਾਲੇ। ਕਿਉਂ ਪਹਿਲਾਂ ਚਲੋ ਦਫ਼ਤਰੋਂ ਆਉਂਦੇ ਸੀ, ਚਲੋ ਰਸਤੇ ਦੇ ਵਿੱਚ ਹੀ ਯਾਰ ਬੇਲੀਆਂ ਕੋਲੇ ਚਲੇ ਜਾਂਦੇ ਸੀ। ਹੈਂ, ਉਹ ਸੰਡੇ ਵਾਲੇ ਦਿਨ Pammi ਰੌਲਾ ਕਰੂਗੀ ਜੇ ਹੁਣ ਜਾਂਦੇ ਆ ਤਾਂ ਉੱਥੇ, ਪਰ ਜਾਣਾ ਜ਼ਰੂਰ ਹੈ ਯਾਰ। ਫੋਨ ਵੀ ਨਹੀਂ ਕਰਨਗੇ ਉਹ, ਨਾ ਬੱਬੂ ਕਰੂਗਾ ਤੇ ਨਾ ਅਮਰਜੀਤ ਕਰੂਗਾ, ਕਿ ਉਹਨਾਂ ਨੂੰ ਮੈਂ ਕਹਿ ਰੱਖਿਆ ਵੀ ਪਤੰਦਰੋ ਫੋਨ ਨਾ ਕਰ ਦਿਓ ਮੈਨੂੰ, ਕਿ ਤੁਹਾਡੀ ਭਾਬੀ ਜਿਹੜੀ ਨਾ ਫਿਰ ਮੁੜ ਕੇ ਰੌਲਾ ਕਰਦੀ ਹੈ ਵੀ ਐਵੇਂ ਬਸ ਦਾਰੂ ਦਾਰੂ ਦਾ ਲੱਕ ਬੰਨ੍ਹ ਰੱਖਿਆ ਤੂੰ। ਫੋਨ ਕਰਨਗੇ ਨਹੀਂ, ਟਾਈਮ ਹੋਇਆ ਪਿਆ, ਇਕੱਲੇ ਤੋਂ ਪੀਤੀ ਨਹੀਂ ਜਾਂਦੀ। ਚੱਲ ਕਹਿਣਾ ਇਹਨੂੰ, ਕਹਿਣਾ ਵੀ ਮੈਂ ਜਾਨਾ, ਹੋਰ ਯਾਰ ਐਵੇਂ ਉਡੀਕੀ ਜਾਂਦੇ ਹੋਣਗੇ। ਚੱਲ ਹੋਰ ਕੱਪੜੇ ਕੁੱਪੜੇ ਬਦਲ ਕੇ ਨਿਕਲਦਾ, ਇਹਨੂੰ ਨਾਲੇ ਕਹਿ ਦਿੰਨਾ। ਪੰਮੀਏ, ਉਹ ਪੰਮੀਏ, ਕੀ ਕਰੀ ਜਾਨੀ ਐ?
ਹਾਂ। ਆਹੀ ਕੰਮ ਧੰਦਾ ਕਰੀ ਜਾਨੀ ਆਂ, ਹੋਰ ਕੀ ਕਰਨਾ ਹੈ? ਬੁੜੀਆਂ ਨੂੰ ਸੌ ਕੰਮ ਹੁੰਦੇ ਆ, ਰਸੋਈ ਦੇ ਵਿੱਚ ਹੀ ਸਾਰਾ ਦਿਨ ਲੰਘ ਜਾਂਦਾ ਹੈ।
ਤੂੰ ਤਾਂ ਸਹੀ ਗੱਲ ਹੈ ਯਾਰ, ਤੇਰਾ ਤਾਂ ਰਸੋਈ 'ਚ ਹੀ।
ਕਦੇ ਕੁਛ ਕਦੇ ਕੁਛ ਕਦੇ ਕੁਛ। ਜੇ
ਮੈਂ ਤਾਂ ਹੁਣ ਸੰਡੇ ਵਾਲੇ ਦਿਨ ਦੇਖ ਲੈ ਘਰੇ ਰਹਿਣਾ, ਇੱਥੇ ਹੀ ਨਹੀਂ ਜੀ ਲੱਗਦਾ, ਬੜਾ ਮੁਸ਼ਕਲ ਹੋ ਜਾਂਦਾ ਹੈ।
ਤੂੰ ਸੰਡੇ ਵਾਲੇ ਦਿਨ ਘਰੇ ਰਹਿੰਦਾ ਤਾਂ ਹੀ ਤੇਨਾ ਕੰਮ ਫੈਲਦਾ ਹੈ। ਅੱਗੇ ਪਿੱਛੇ ਤਾਂ ਘਰੇ ਨਹੀਂ ਹੁੰਦਾ, ਚਲੋ ਆਪਦਾ ਵਧੀਆ ਮੇਰਾ ਕੰਮ ਛੇਤੀ ਨਿਬੜ ਜਾਂਦਾ। ਸੰਡੇ ਵਾਲੇ ਦਿਨ ਜਵਾਕ ਵੀ ਘਰੇ ਹੁੰਦੇ ਹੋ, ਤੁਸੀਂ ਵੀ ਹੁੰਦੇ ਹੋ ਘਰੇ, ਸਾਰਾ ਹੀ ਕੰਮ ਪਿਆ ਰਹਿੰਦਾ। ਆਹ ਬਣਾਓ, ਉਹ ਬਣਾਓ, ਆਹ ਖਾਣਾ, ਉਹ ਪੀਣਾ।
ਯਾਰ
ਮੇਰਾ ਤਾਂ ਸਾਰਾ ਦਿਨ ਰਸੋਈ 'ਚ ਹੀ ਲੰਘ ਜਾਂਦਾ। ਇੰਨੀ ਗਰਮੀ ਲੋਹੜੇ ਦੀ ਪੈਂਦੀ ਏ, ਉੱਤੋਂ ਤੁਸੀਂ ਕਹਿ ਦਿੰਦੇ ਹੋ ਕਿ ਸਾਨੂੰ ਅੱਡ ਅੱਡ ਚੀਜ਼ਾਂ ਖਾਣ ਨੂੰ ਹੋਣ।
ਮੈਂ ਤਾਂ ਯਾਰ ਤੇਰੇ ਐਵੇਂ ਰੇਹੜੀ ਵਾਲਾ ਬਟਨ ਜਾਂ ਮਰੋੜ ਬੈਠਾ, ਹੁਣ ਚੁੱਪ ਹੀ ਨਹੀਂ ਕਰਦੀ ਤੂੰ, ਸਟਾਰਟ ਹੋ ਗਈ ਬਸ।
ਰੇਹੜੀ ਵਾਲਾ। ਹਾਂ ਦੱਸ ਕੀ ਗੱਲ ਹੈ?
ਮਹਾ ਯਾਰ ਸਾਰਾ ਦਿਨ ਹੋ ਗਏ ਤੇ ਸੰਡੇ ਪਏ ਪਏ ਨੂੰ, ਤੇ ਉਹ ਹਾਂ, ਹੁਣ ਸ਼ਾਮ ਨੂੰ ਛੇ ਸੱਤ ਵੱਜ ਗਏ, ਛੇ ਵੱਜਣ ਵਾਲੇ, ਹਾਂ ਛੇ ਵੱਜ ਗਏ।
ਹਾਂ, ਤੇਰੇ ਤਾਂ ਕੀੜੇ ਲੜ ਪਏ ਹੋਣੇ, ਛੇ ਵੱਜ ਗਏ।
ਹਾਂ, ਉਹ ਅਮਰਜੀਤ ਤੇ ਉਹ ਬੱਬੂ ਕੋਲ ਜਾ ਕੇ ਆਉਣਾ ਫਿਰ, ਉਹ ਯਾਰ ਦੋਸਤ ਜੇ ਮੇਰੇ, ਉਹ ਸ਼ਾਮ ਨੂੰ ਯਾਦ ਕਰ ਹੀ ਲੈਂਦੇ ਆ ਉਹ।
ਨਹੀਂ ਮੈਂ ਮਰ ਜਾ, ਇੱਕ ਛੁੱਟੀ ਹੁੰਦੀ ਹੈ ਹਫਤੇ ਦੇ ਵਿੱਚ, ਉਹਦੇ ਦਾ ਘਰੇ ਬਹਿ ਜਾ ਕਰ। ਹੈਂ, ਉਹਦੇ ਵੀ ਨਹੀਂ ਤੂੰ ਤਾਂ ਘਰੇ ਬਹਿੰਦਾਗਾ, ਉਹਦੇ ਵੀ ਤੈਨੂੰ ਤਾਂ ਬਸ ਯਾਰ ਬੇਲੀ ਹੋਣ। ਛੇ ਦਿਨ ਰੱਜਦਾ ਨਹੀਂ ਯਾਰ ਬੇਲੀਆਂ ਕੋਲੇ ਜਾ ਜਾ ਕੇ, ਹੈਂ? ਸੱਤਵੇਂ ਦਿਨ ਤਾਂ ਘਰੇ ਬਹਿ ਜਾ ਕਰ ਥੋੜੀ ਬਹੁਤ ਦੇਰ। ਕੋਈ ਘਰ ਦੇ ਵਿੱਚ ਸੌ ਗੱਲ ਹੁੰਦੀ ਹੈ, ਕੋਈ ਦੁੱਖ ਕੋਈ ਸੁੱਖ।
ਓਏ ਯਾਰ ਉਹ ਬਣਾ ਲੈਂਦੇ ਯਾਰ ਪ੍ਰੋਗਰਾਮ ਸ਼ਾਮ ਨੂੰ ਯਾਰ ਖਾਣ ਪੀਣ ਦਾ ਹੁਣ।
ਹੈਂ, ਬਣਾ ਲੈਂਦੇ ਆ ਖਾਣ ਪੀਣ ਦਾ ਪ੍ਰੋਗਰਾਮ।
ਹੁਣ ਦੱਸ ਇਹ ਕੀ ਗੱਲ ਹੈ, ਹੁਣ ਬੰਦਾ ਥੋੜ੍ਹਾ ਜਿਹਾ ਠੀਕ ਹੋ ਜਾਂਦਾ ਹੈ, ਮੈਂਟਲੀ ਸਹੀ ਰਹਿੰਦਾ ਹੈ, ਹੋਰ ਤਾਂ ਕੀ ਹੈ, ਖਾਣ ਪੀਣ ਨਾਲ ਆਦਤ ਪੈ ਗਈ ਨਾਲੇ ਯਾਰ ਹੁਣ ਹੈ ਵੀ ਸ਼ਾਮ ਨੂੰ ਕੀੜੇ ਹੀ ਉੱਠ ਪੈਂਦੇ ਯਾਰ ਦਾਰੂ ਵਾਲੇ, ਰੌਲਾ ਨਹੀਂ ਕਰਦੇ ਹੁੰਦੇ ਹੈਂ।
ਨਾ ਇੰਨੀ ਦੂਰੋਂ ਤੂੰ ਛੱਬੀ ਸੈਕਟਰ ਦੇ ਵਿੱਚੋਂ ਮੋਟਰਸਾਈਕਲ ਚਲਾ ਕੇ ਆਉਣਾ ਹੈ, ਹੁਣ ਦਾ ਗਿਆ ਤੂੰ ਰਾਤ ਦੇ ਗਿਆਰਾਂ ਵਜੇ ਬੌੜੇਗਾ, ਹੈ? ਤੂੰ ਇੰਨੀ ਉੱਥੇ ਸ਼ਰਾਬ ਪੀ ਲੈਂਦਾ, ਤੰਨੇ ਜਣੇ ਤੁਸੀਂ ਬਹਿ ਕੇ ਉੱਥੇ ਗੱਪਾਂ ਕਰਦੇ ਹੋ, ਨਾਲੇ ਦਾਰੂਆਂ ਪੀਂਦੇ ਹੋ। ਰਾਤ ਦੇ ਗਿਆਰਾਂ ਵਜੇ ਉੱਥੋਂ ਤੂੰ ਮੋਟਰਸਾਈਕਲ ਲੈ ਕੇ ਆਏਂਗਾ ਜਦੋਂ ਛੱਬੀ ਸੈਕਟਰ ਚੋਂ, ਤੂੰ ਰਾਹ ਦੇ ਵਿੱਚ ਕੋਈ ਡਿੱਗ ਢੱਠ ਪਏ, ਕੋਈ ਐਕਸੀਡੈਂਟ ਹੋ ਜੇ, ਹੈ, ਕਿਧਰੇ ਸੱਟ ਫੇਟ ਵੱਜ ਜੇ, ਦੱਸਣ ਜੋਗਾ ਨਾ ਹੋਵੇ। ਅਸੀਂ ਤਾਂ ਇੱਥੇ ਘਰੇ ਤੈਨੂੰ ਡਿੱਕੀ ਜਾਵਾਂਗੇ ਨਾ।
ਐ ਯਾਰ ਹੁਣ ਕੋਈ ਐਕਸੀਡੈਂਟ ਉੱਤੇ ਪਿਆ ਹੈ ਕਿ ਐਵੇਂ ਹੂੰ ਐਨੀ ਪੀ ਕੇ ਨਹੀਂ ਆਉਂਦਾ।
ਉੱਤੇ ਪਿਆ, ਇੰਨੀ ਪੀ ਕੇ ਨਹੀਂ ਆਉਂਦਾਗਾ। ਤੇਰਾ ਤਾਂ ਰੋਜ਼ ਦੀ ਕੰਮ ਹੈ, ਤੇ ਤੇਰੇ ਨਾਲ ਕਿੰਨੀ ਮੱਥਾ ਫੋੜੀ ਕਰ ਲਈਏ ਪਰ ਤੂੰ ਨਹੀਂ ਹਟਦਾਗਾ।
ਹੁਣ ਯਾਰ ਐਂ ਕਿਉਂ ਕਰਦੀ ਐ ਹੁਣ,
ਐਂ ਕਿਉਂ ਕਰਦੀ ਐ?
ਬੰਦਾ ਵਗ ਹੀ ਜਾਂਦਾ, ਚੱਲ ਕੋਈ ਗੱਲ ਨਹੀਂ ਹੁਣ ਇੰਜੋਏ ਕਰਨਾ ਹੈਂ।
ਨਹੀਂ ਜਾਣਾਗਾ, ਘਰੇ ਬਹਿ ਜਾ, ਮੈਂ ਤੈਨੂੰ ਦੱਸਾਂ। ਆਹੋ, ਘਰੇ ਬਹਿ ਕੇ ਪੀ ਲੈ ਜਿੰਨੀ ਮਰਜ਼ੀ, ਆ ਬਾਹਰ ਵਾਲਾ ਖਹਿੜਾ ਛੱਡ ਦੇ, ਮੈਂ ਨਹੀਂ ਜਾਣ ਦਿੰਦੀ ਗੀ ਬਾਹਰ ਤੈਨੂੰ, ਮੈਂ ਤੈਨੂੰ ਦੱਸਾਂ।
ਓਏ ਦਾਰੂ ਕਦੇ ਇਕੱਲੇ ਤੋਂ ਨਹੀਂ ਬਹਿ ਕੇ ਪੀਤੀ ਜਾਂਦੀ।
ਕਿਉਂ ਨਹੀਂ ਪੀਤੀ ਜਾਂਦੀ ਗੀ?
ਹਾਂ, ਦਾਰੂ ਯਾਰਾਂ ਬੇਲੀਆਂ ਦੇ ਨਾਲ ਹੀ ਪੀਤੀ ਜਾਂਦੀ ਹੁੰਦੀ ਹੈ, ਕਿਉਂਕਿ ਜਿਵੇਂ ਘਿਓ ਮੱਲਾਂ ਨੂੰ, ਦਾਰੂ ਗੱਲਾਂ ਨੂੰ, ਤੇ ਉਹ ਨਾਲ ਫਿਰ ਬੈਠੇ ਨਾਲੇ ਚੱਲ ਗੱਲਾਂ ਬਾਤਾਂ ਕਰਦੇ ਰਹਿੰਦੇ, ਨਾਲੇ ਹੱਸਦੇ ਖੇਡਦੇ ਰਹਿੰਦੇ ਆ, ਐ ਹੋ ਜਾਂਦਾ ਹੈ।
ਹਾਂ, ਗੱਲਾਂ ਨੂੰ।
ਇਕੱਲੇ ਤੋਂ ਨਹੀਂ ਕਦੇ ਪੀਤੀ ਜਾਂਦੀ ਹੁੰਦੀ। ਹਾਂ, ਜਿਹੜੇ ਹੈਬਚੁਅਲ ਨੇ, ਜਿਹੜੇ ਇਹਦੇ ਐਡਿਕਟਡ ਨੇ, ਉਹ ਤਾਂ ਚੱਲ ਇਕੱਲੇ ਪੀ ਲੈਂਦੇ ਆ, ਪਰ ਜਿਹੜੇ ਯਾਰ ਇੰਜੋਏ ਵਾਸਤੇ ਜਿਹੜੇ ਕ- ਖਾਂਦੇ ਪੀਂਦੇ ਆ, ਉਹ ਇਕੱਲੇ ਕੋਲੋਂ ਨਹੀਂ ਪੀਤੀ ਜਾਂਦੀ। ਮੰਨਿਆ ਕਰ, ਯਾਰ ਦੋਸਤ ਨੇ ਮੇਰੇ, ਉਹ ਖਾਸ ਨੇ ਵਧੀਆ, ਤੇ ਉਹਨਾਂ ਦੇ ਨਾਲ ਬੰਦਾ ਬੈਠ ਕੇ ਖਾ ਪੀ ਲੈਂਦਾ, ਐ ਨਾ ਕਰ।
ਕੋਈ ਗੱਲ ਨਹੀਂ, ਯਾਰ ਬੇਲੀ ਆਪਦੀ ਜਗ੍ਹਾ। ਤੈਨੂੰ ਮੈਂ ਇੱਕ ਗੱਲ ਕਹਿਤੀ, ਘਰੇ ਬਹਿ ਕੇ ਜਿੰਨੀ ਮਰਜ਼ੀ ਪੀ ਲਿਆ ਕਰ, ਬਾਹਰ ਜਾਣ ਦਾ ਖਹਿੜਾ ਹੀ ਛੱਡ ਦੇ ਬਸ ਹੁਣ ਤੂੰ, ਠੀਕ ਹੈ ਨਾ?
ਓ ਯਾਰ ਸੁਸਾਇਟੀ ਬਿਨਾਂ ਕਿੰਨੇ ਵਾਰੀ ਕਹਿ ਤਾ ਵੀ ਨਹੀਂ ਪੀਤੀ ਜਾਂਦੀ ਯਾਰ, ਤੂੰ ਵੀ ਬਸ
ਕਿ ਸੁਸਾਇਟੀ ਵਾਲਾ ਕੀ ਹੈਗਾ? ਨਹੀਂ ਜਾਣਾਗਾ ਬਾਹਰ, ਬਸ ਆਪਦੇ ਘਰੇ ਜਿੰਨੀ ਮਰਜ਼ੀ ਪੀ।
ਯਾਰ। ਇੱਕ ਮਿੰਟ, ਸੱਚ ਮੇਰੇ ਦਿਮਾਗ 'ਚ ਨਾ ਇੱਕ ਸਕੀਮ ਆ ਗਈ।
ਕੀ ਸਕੀਮ ਹੈ ਇਹੋ ਜੀ? ਦੱਸ ਦੇ ਹੁਣ ਮੈਨੂੰ ਵੀ ਸਕੀਮ ਵੀ ਦੱਸ ਦੇ ਕੇਰਾਂ ਤੂੰ।
ਹਾਂ ਸੁਣ ਤਾਂ ਸਹੀ, ਵਧੀਆ ਸਕੀਮ ਹੈ, ਕੋਈ ਐਸੀ ਗੱਲ ਨਹੀਂ ਹੈ। ਦੇਖੋ ਉਹਦੇ 'ਚ ਮੈਂ ਘਰੇ ਬਹਿ ਕੇ ਹੀ ਪੀ ਲਿਆ ਕਰੂੰਗਾ।
ਆਹੋ, ਇਹ ਸਾਰਿਆਂ ਤੋਂ ਵਧੀਆ ਚੰਗੀ ਗੱਲ ਹੈ, ਨਾਲੇ ਬੰਦਾ ਕਿਧਰੇ ਡਿੱਗਦਾ ਢੱਠਦਾ ਨਹੀਂ, ਨਾਲੇ ਸੌ ਗੱਲਾਂ ਹੁੰਦੀਆਂ ਨੇ, ਇਕੱਠੇ ਬੈਠੇ ਯਾਰ ਬੇਲੀ ਲੜ ਪੈਂਦੇ ਨੇ ਕਿਸੇ ਟਾਈਮ, ਆਪਦੇ ਘਰੇ ਬਹਿ ਜੇ।
ਹਾਂ ਹਾਂ ਪਰ ਤੇਰੀ ਮੰਨ ਲਈ, ਮੰਨ ਲਈ ਫਿਰ ਤੇਰੀ, ਪਰ ਐ ਹੈ ਵੀ ਉਹਦੇ 'ਚ ਦੇਖ ਮੇਰੀ ਗੱਲ ਸੁਣ, ਸੁਸਾਇਟੀ ਬਿਨਾਂ ਪੀਤੀ ਨਹੀਂ ਜਾਂਦੀ। ਐ ਕਰਿਆ ਕਰੂੰਗਾ ਮੈਂ, ਤਿੰਨ ਗਲਾਸ ਰੱਖ ਲਿਆ ਕਰੂੰਗਾ, ਇੱਕ ਅਮਰਜੀਤ ਦਾ, ਇੱਕ ਬੱਬੂ ਦਾ, ਇੱਕ ਮੇਰਾ ਆਪਦਾ।
ਹੂੰ।
ਤੇ ਤਿੰਨਾਂ 'ਚ ਮੈਂ ਪਾ ਕੇ ਆਪਦਾ ਮਤਲਬ ਰੱਖ ਲਿਆ ਕਰੂੰਗਾ। ਐ ਸਮਝ ਲਿਆ ਕਰੂੰਗਾ ਮਨ 'ਚ ਵੀ ਆਹ ਬੱਬੂ ਬੈਠਾ ਹੈ, ਆਹ ਅਮਰਜੀਤ ਬੈਠਾ ਹੈ ਤੇ ਮੈਂ ਬੈਠਾ, ਤਿੰਨੇ ਅਸੀਂ ਬੈਠੇ ਹਾਂ। ਹਾਂ, ਦਾਰੂ ਪਾ ਲਿਆ ਕਰਾਂਗੇ।
ਨਾ ਤੰਨੇ ਤੁਸੀਂ ਬੈਠੇ ਹੋ ਤਾਂ ਫਿਰ ਤੰਨੇ ਗਲਾਸਾਂ ਦੇ ਵਿੱਚ ਦਾਰੂ ਪ- ਪੀ ਉਹਨਾਂ ਦੀ ਜਿਹੜੀ ਪਾਏਗਾ, ਉਹ ਵੀ ਤਾਂ ਤੂੰ ਹੀ ਪੀਵੇਂਗਾ ਫਿਰ।
ਹਾਂ। ਉਹ ਨਹੀਂ ਨਹੀਂ, ਉਹ ਪੀਊਂਗਾ, ਪਰ ਮੇਰਾ ਮਨ ਐ ਸਮਝੂਗਾ ਵੀ ਇਹ ਤਾਂ ਉਹਨਾਂ ਦੀ ਦਾਰੂ ਹੈ। ਪੀਊਂਗਾ ਤਾਂ ਮੈਂ ਹੀ, ਪਰ ਮਨ ਐ ਸਮਝਾ ਲਿਆ ਕਰਾਂਗੇ ਵੀ ਇਹ ਉਹਨਾਂ ਦੀ ਦਾਰੂ ਹੈ, ਤੇ ਇਸ ਕਰਕੇ ਫਿਰ ਮੈਨੂੰ ਚੜ੍ਹਨੀ ਨਹੀਂ ਹੈਗੀ।
ਨਾ ਤੂੰ ਤਾਂ ਉਹਨਾਂ ਦੀ ਦਾਰੂ ਵੀ ਤੂੰ ਹੀ ਪੀਆ ਕਰੇਂਗਾ ਫਿਰ, ਤਿੰਨ ਗਲਾਸ ਭਰ ਕੇ ਰੱਖਿਆ ਕਰੇਂਗਾ, ਇੱਕ ਗਲਾਸ ਆਪਦਾ ਪੀਂਦਾ ਪੀਂਦਾ ਨਾਲ ਉਹਨਾਂ ਦੀ ਵੀ ਦੋ ਗਲਾਸ ਪੀਆ ਕਰੇਂਗਾ। ਹੈ ਨਾ ਚੜਨੀ ਨਹੀਂ ਹੈ
ਓਏ ਕਾਨੂੰ, ਉਹ ਮੈਨੂੰ ਚੜ੍ਹਨੀ ਚੁੜਨੀ ਨਹੀਂ ਹੈਗੀ। ਹਾਂ, ਨਾ ਨਾ, ਉਹ ਮਨ 'ਚ ਮੇਰਾ ਮੈਂ ਮੈਂ ਮਨ ਸਮਝਾ ਲੈਣਾ ਨਾ ਵੀ ਇਹ ਤਾਂ ਉਹਨਾਂ ਦੀ ਦਾਰੂ ਹੈ।
ਨਾ ਉਹਨਾਂ ਦੀ ਦਾਰੂ ਜਾਊ ਤਾਂ ਤੇਰੇ ਹਲਕ 'ਚ ਹੀ।
ਉਹ ਮੈਂ ਕਿਹਾ ਨਹੀਂ ਐ ਹੁੰਦਾ, ਨਹੀਂ ਹੁੰਦਾ, ਤੂੰ ਵਹਿਮ ਨਹੀਂ ਕਰਦੇ ਹੁੰਦੇ।
ਐਂ ਹੁੰਦਾ। ਵਹਿਮ ਨਹੀਂ ਕਰਦੇ ਹੁੰਦੇ।
ਹਾਂ, ਉਹਨਾਂ ਦੀ ਦਾਰੂ ਜਦੋਂ ਮੈਂ ਦਿਮਾਗ 'ਚ ਸਮਝਾ ਲੂੰਗਾ ਨਾ, ਉਹ ਦਿਮਾਗ ਫਿਰ ਉਹ <clears throat> ਦਿਮਾਗ 'ਚ ਮੈਨੂੰ ਨਸ਼ਾ ਨਹੀਂ ਹੋਣਾ ਉਹਨਾਂ ਨਾਲ।
ਮੇਰੇ ਹੋਣਾ ਨਹੀਂ, ਮੈਨੂੰ ਤੂੰ ਪਾਗਲ ਬਣਾਉਣਾ ਦੱਸ।
ਮੈਨੂੰ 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 ਸਿਰਫ ਆਪਦੀ ਆਪਦੀ ਦਾਰੂ ਦਾ ਹੋਊਗਾ।
ਆਪਦੀ ਆਪਦੀ ਦਾ ਹੋਗਾ।
ਕਾਹਨੂੰ ਫਿਰ ਐ ਨੀ, ਇਹ ਦਿਮਾਗ 'ਚ ਬੈਠਾਣ ਦੀ ਗੱਲ ਹੁੰਦੀ ਹੈ, ਬਿਠਾ ਲੂੰਗਾ ਦਿਮਾਗ 'ਚ।
ਮੈਨੂੰ ਤਾਂ ਨਹੀਂ ਤੇਰੀ ਇਹ ਗੱਲ ਸਮਝ ਆਉਂਦੀ ਗੀ। ਬਸ ਚੱਲ ਤੂੰ ਘਰੇ ਬਹਿ ਕੇ ਪੀ ਲੈ, ਜਿਵੇਂ ਮਰਜ਼ੀ ਕਰ। ਮੈਂ ਤੈਨੂੰ ਦੱਸਾਂ,
ਹਾਂ, ਸਭ ਤੋਂ ਵੱਡੀ ਗੱਲ ਆ ਵੀ ਘਰੇ ਬੈਠ ਕੇ ਪੀਤੀ ਆ ਨਾ।
ਆਹੋ ਘਰੇ ਬਹਿ ਕੇ ਪੀ ਲੈ ਆਪਦਾ।
ਹਾਂ, ਨਾਲੇ ਸੁਸਾਇਟੀ ਦੀ ਸੁਸਾਇਟੀ, ਨਾਲ ਉਹਨਾਂ ਦੇ ਗਲਾਸ ਰੱਖ ਲਿਆ ਕਰੂੰਗਾ। ਹੈਂ, ਠੀਕ ਹੈ ਨਾ?
ਹੂੰ ਹੂੰ ਪੀ ਲੈ, ਚੱਲ ਬਾਹਰ ਜਾਣ ਤਾਂ ਨ- ਨਾ ਜਾਵੇਂਗਾ ਹੈ, ਆਪਦਾ ਘਰੇ ਤਾਂ ਬਹਿ ਕੇ ਪੀ ਲੇਗਾ।
ਹਾਂ ਹਾਂ ਹਾਂ, ਬਸ।
ਚੱਲ ਜੋ ਵੀ ਗੱਲ ਹੈਗੀ ਆਪਦਾ।
ਹਾਂ ਹਾਂ ਹਾਂ, ਬਸ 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 ਠੀਕ ਹੈ, ਦੋ ਉਹਨਾਂ ਦੇ ਗਲਾਸ ਰੱਖ ਲਿਆ ਕਰੂੰਗਾ ਬਸ, ਹੋਰ ਕੀ ਗੱਲ ਹੈ ਨਾ।
ਹੂੰ ਕੋਈ ਗੱਲ ਨਹੀਂ, ਜਾ ਕਰ ਲੈ ਜਿਵੇਂ ਮਰਜ਼ੀ ਕਰ ਲੈ, ਮੈਨੂੰ ਆਪਦਾ ਕੰਮ ਕਰਨ ਦੇ ਰਸੋਈ 'ਚ ਤੂੰ।
ਚੱਲ ਐਂ ਕਰ ਫਿਰ, ਮੈਂ ਉਹ ਮੇਜ਼ ਤੇ ਬੈਠਦਾ, ਨਮਕੀਨ ਨਮਕੂਨ ਲਿਆ ਦੇ, ਨਾਲੇ ਤਿੰਨ ਗਲਾਸ ਤਿੰਨ ਗਲਾਸ ਲਿਆ ਦੇ।
ਹਾਂ ਨਾ ਨਾਲ ਤੈਨੂੰ ਨਮਕੀਨ ਵੀ ਚਾਹੀਦੀ ਐ।
ਉਹ ਦਾਰੂ ਨਾਲ ਉਹ ਸੁੱਕੀ ਪੀਤੀ ਜਾਂਦੀ ਆ, ਉੱਥੇ ਹੁਣ ਸੁੱਕੀ ਥੋੜਾ ਪੀਂਦੇ ਆ।
ਸੁੱਕੀ ਪੀਤੀ ਜਾਂਦੀ ਐ।
ਹਾਂ, ਉੱਥੇ ਵੀ ਤਾਂ ਨਾਲ ਕੁਛ ਨਾ ਕੁਛ ਖਾਣ ਪੀਣ ਨੂੰ ਤਾਂ ਹੁੰਦਾ ਹੀ ਹੈ। ਤੇ ਐਂ ਕਰ, ਆ ਤਿੰਨ ਗਲਾਸ ਲਿਆ ਤੇ ਪਾਣੀ ਲਿਆ ਦੇ ਤੇ ਉੱਥੇ ਰੱਖ ਮੇਜ਼ ਤੇ, ਮੈਂ ਫਿਰ ਇੱਧਰੋਂ ਆਪਦੀ ਅਲਮਾਰੀ ਚੋਂ ਕੱਢ ਕੇ ਲਿਆਉਣਾ ਬੋਤਲ।
ਹੁੰਦਾ ਹੈ ਖਾਣ ਪੀਣ ਨੂੰ। ਜਿਵੇਂ ਮਰਜ਼ੀ ਕਰ ਲੈ, ਮੈਂ ਤਾਂ ਲਿਆ ਦਿੰਨੀ ਆ ਤੈਨੂੰ ਗਲਾ।
ਉਹ ਇਹ ਤੇਰੇ ਫਾਇਦੇ ਵਾਲੀ ਗੱਲ ਕਰੀ ਆ ਨਾ ਮੈਂ। ਹਾਂ,
ਫਾਇਦੇ ਵਾਲੀ ਗੱਲ ਕਰੀ ਜਾਂਦਾ। ਚੱਲ ਮੈਨੂੰ ਕੀ ਹੈ, ਘਰੇ ਬਹਿ ਕੇ ਆਪਦਾ ਪੀ ਲੂਗਾ ਹੈ ਭੁਜੀਆ, ਤੇ ਮੈਂ ਆਪਦਾ ਪਾਣੀ ਤਾਂ ਦੇ ਆਵਾਂ। ਬਾਹਰ ਤਾਂ ਨਾ ਜਾਊਗਾ, ਬਾਹਰ ਜਾਂਦਾ ਉੱਥੇ ਜਾ ਕੇ ਫਿਰ ਉੱਥੇ ਗੱਲਾਂ ਕਰਦੇ ਇਹ ਬੈਠੇ ਲੜ ਵੀ ਪੈਂਦੇ ਆ ਯਾਰ ਬੇਲੀ। ਚੱਲ ਆਪਦਾ ਕੋਈ ਨਹੀਂ, ਮੈਂ ਤਾਂ ਦੇ ਆਉਣੀ ਆ ਭਾਈ ਤਿੰਨ ਗਲਾਸ ਤੇ ਪਾਣੀ ਤੇ ਭੁਜੀਆ। ਕਿੱਥੇ ਗਿਆ ਹੁਣ?
ਉਹ ਲਿਆਉਣਾ ਆ ਗਿਆ ਬਾਹਰ ਤੇਰੇ ਮਗਰ ਇੱਧਰ।
ਆ ਲੈ ਫੜ ਆਪਦੇ ਤਿੰਨ ਗਲਾਸ ਤੇ ਜੱਗ ਪਾਣੀ ਦਾ ਤੇ ਭੁਜੀਆ।
ਹਾਂ, ਆਹ ਸਕੀਮ ਵਧੀਆ ਹੈ ਨਾ।
ਆ ਵਧੀਆ, ਆਪਦਾ ਘਰੇ ਬਹਿ ਕੇ ਤਾਂ ਪੀ ਲੇਗਾ।
ਹੋਰ ਹਾਂ,
ਆਹੋ, ਨਾ ਕਿਸੇ ਨਾਲ ਲੜਾਈ, ਨਾ ਕਿਸੇ ਨਾਲ ਕੁਛ ਆਪਦਾ, ਨਾ ਕੋਈ ਆਪਦਾ ਸੜਕਾਂ ਦੇ ਉੱਤੇ ਡਰ ਮੈਨੂੰ, ਆਪਦਾ ਬੇਫਿਕਰ ਤਾਂ ਹੋ ਜਾਂਦਾ ਹੈ ਬੰਦਾ, ਨਹੀਂ ਤਾਂ ਚਿੰਤਾ ਹੀ ਲੱਗੀ ਰਹਿੰਦੀ ਹੈ, ਹਜੇ ਤੱਕ ਨਹੀਂ ਆਇਆ ਘਰੇ, ਹਜੇ ਤੱਕ ਨਹੀਂ ਆਇਆ ਘਰੇ।
ਹੋਰ ਹਾਂ, ਤੇ ਹੋਰ ਹਾਂ, ਮੈਂ ਤਾਂ ਕਹਿੰਦਾ ਤੂੰ ਆਪਦੇ ਹੱਥ ਨਾਲ ਬਣਾ
ਹੱਥ ਨਾਲ ਨਾ ਬਣਾ, ਕਿਧਰੇ ਸ਼ਰਮ ਨਹੀਂ ਆਉਂਦੀ ਗੀ, ਹੱਥ ਨਾਲ ਬਣਾ।
ਲੈ ਫਿਰ ਹੋਰ। ਲੈ ਵੀ ਆਹ ਤਾਂ ਹੋ ਗਿਆ ਮੇਰਾ, ਆਹ ਪੈਗ ਹੋ ਗਿਆ ਬੱਬੂ ਦਾ, ਆਹ ਹੋ ਗਿਆ ਅਮਰਜੀਤ ਦਾ।
ਹੂੰ
ਚੱਲ ਹਾਂ, ਅਮਰਜੀਤ ਦਾ ਜ਼ਿਆਦਾ ਪੈ ਗਿਆ ਥੋੜਾ ਜਿਹਾ, ਉਹ ਪਤੰਦਰ ਬਾਹਲੀ ਪੀਂਦਾ ਹੈ। ਚੱਲ ਆ ਫੁੱਲੇ ਜਿਹੇ ਨੂੰ ਇੱਕ ਪਾਸੇ ਰੱਖ ਦਈਏ।
ਨਾ ਹੁਣ ਤੈਨੂੰ ਫੁੱਲ ਕਾਹਨੂੰ ਚੰਗਾ ਲੱਗਦਾ? ਤਿੰਨ ਗਲਾਸ ਜਿਹੜੇ ਭਰ ਲਏ ਤੂੰ।
ਚੱਲ ਬੈਠੇਗੀ?
ਬੈਠੇਂਗੀ? ਮੈਂ ਤਾਂ ਨਹੀਂ ਬਹਿੰਦੀ ਗੀ, ਮੈਨੂੰ ਤਾਂ ਐਵੇਂ ਦਾਰੂ ਦਾ ਮੁਸ਼ਕ ਮਾਰਦਾ ਤਾਂ ਉਲਟੀ ਆਉਂਦੀ ਐ। ਆਹ ਬੈਠੇਂਗੀ, ਸ਼ਰਮ ਦਾ ਘਾਟਾ।
ਚੱਲ ਠੀਕ। ਲੈ ਵੀ ਮਿੱਤਰਾ, ਇਹ ਹੁਣ ਗਲਾਸ ਹੋ ਗਿਆ ਉਹਦਾ ਅਮਰਜੀਤ ਦਾ, ਇਹ ਹੋ ਗਿਆ ਮੀਰਾ ਤੇ ਇਹ ਹੋਇਆ ਬੱਬੂ ਦਾ। ਹੈ ਹੁਣ ਆਊ ਨਜ਼ਾਰਾ। ਇਹ ਆ ਹੁਣ ਆਪਦਾ ਚੇਅਰਸ ਪਹਿਲਾਂ ਕਰ ਲਈ। ਆਹੋ ਚੱਲ ਠੀਕ ਆ ਬਾਈ, ਹਾਂ ਠੀਕ।
ਨਾ ਹੁਣ ਤੈਨੂੰ ਬੱਬੂ ਤੇ ਅਮਰਜੀਤ ਇੱਥੇ ਬੈਠੇ ਦਿਸਦੇ ਐ?
ਤਾਂ ਬੈਠੇ ਆ ਨਾਲ।
ਨਾਲ ਬੈਠੇ।
ਆਹ ਉਹਨਾਂ ਦੇ ਗਲਾਸ ਆ ਜਦ ਉਹਨਾਂ ਦੇ ਹੈਗੇ ਆ। ਹਾਂ ਉਹਨਾਂ ਦੇ।
ਉਹਨਾਂ ਦੇ ਹੈਗੇ ਆ ਗਲਾਸ ਇਹ। ਪਤਾ ਨਹੀਂ ਮੈਨੂੰ ਕਮਲੀ ਬਣਾਈ ਜਾਂਦਾ ਇਹ।
ਆਹ, ਹੂੰ ਹਾਂ ਬਈ।
ਮੈਂ ਤਾਂ ਜਾਨੀ ਆਂ, ਆਪਦਾ ਕੰਮ ਕਰਦੀ ਆ ਕੇਰਾ ਜਾ ਕੇ।
ਪੀਤਾ। ਤੇ ਆ ਪਿਆ ਦਿੰਨੇ ਆ ਹੁਣ ਬੱਬੂ ਨੂੰ। ਪਹਿਲਾਂ ਭੁਜੀਏ ਖਾ ਲਈ ਥੋੜੀ ਜਿਹੀ। ਹੂੰ। ਬੱਬੂ ਦਾ। ਆਹ। ਲੈ ਵੀ ਅਮਰਜੀਤ ਦਾ।
ਲੈ ਪਰੇ ਨੂੰ ਹੋ, ਮੈਂ ਬੈਠੀ ਬੈਠੀ ਸਬਜ਼ੀ ਕੱਟ ਲੈਨੀ ਆ ਕੋਲੇ।
ਹਾਂ ਇਹ ਥੋੜਾ ਜਿਹਾ ਵੱਡਾ ਗਲਾਸ ਹੈ, ਵੱਡਾ ਪੈਗ ਹੈ।
ਹਾਏ ਹਾਏ, ਨਾ ਅਮਰਜੀਤ ਬਾਹਲੀ ਪੀਂਦਾ ਹੈ।
ਤੇ ਉਹਦੇ ਫਿਰ ਮੈਨੂੰ ਕਿਹੜਾ ਚੜਦਾ ਇਹ? ਹਾਂ ਉਹੀ ਪੀਂਦਾ, ਉਹਦਾ ਹੀ ਪੈਗ ਹੈ। ਹਾਂ
ਉਹੀ ਪੀਂਦਾ ਹੈ।
ਪਤੰਦਰ ਬਾਹਲੀ ਪੀਂਦਾ ਹੈ। ਪੰਮੀਏ
ਹਾਂ।
ਜਾ ਗਲਾਸ ਲਿਆ ਯਾਰ।
ਹੋ ਗਿਆ ਤੇਰਾ ਟਾਈਮ ਪੀਣ ਦਾ?
ਓਏ ਹੁਣ ਯਾਰ ਜਿਹੜਾ ਪੀਣ ਦਾ ਟਾਈਮ ਹੈ ਤਾਂ ਹੁਣ ਉਹ ਤਾਂ ਪੀਣੀ, ਹੁਣ ਉਹ ਦੱਸ ਕੀ ਹੈ।
ਹਫਤਾ ਹੋ ਗਿਆ ਤੈਨੂੰ ਤਿੰਨ ਤਿੰਨ ਗਲਾਸ ਪੀਂਦੇ ਨੂੰ ਦਾਰੂ। ਕਿਤੇ ਮੈਨੂੰ ਪਾਗਲ ਤਾਂ ਨਹੀਂ ਬਣਾਈ ਜਾਂਦਾ ਤੂੰ?
ਉਹ ਫਿਰ ਮੈਂ ਥੋੜਾ ਪੀਣਾ, ਉਹ ਤਾਂ ਉਹ ਪੀਂਦੇ ਆ, ਮੈਂ ਤਾਂ ਆਪਦਾ ਇੱਕ ਗਲਾਸ ਪੀਣਾ।
ਇੱਕ ਗਲਾਸ ਪੀਣਾ।
ਕਿੰਨੇ ਵਾਰੀ ਸਮਝਾਤਾ ਫਿਰ ਵੀ ਪਤਾ ਨਹੀਂ ਸਮਝਦੀ ਨਹੀਂ ਹੈਗੀ ਤੂੰ ਗੱਲ।
ਸਮਝਦੀ ਨਹੀਂ ਹੈਗੀ, ਮੈਨੂੰ ਤਾਂ ਲੱਗਦਾ ਤੂੰ ਮੈਨੂੰ ਪਾਗਲ ਬਣਾਈ ਜਾਂਦਾ।
ਮੈਨੂੰ ਤਾਂ ਆਪਦਾ ਇੱਕ ਗਲਾਸ ਦਾ ਨਸ਼ਾ ਹੁੰਦਾ ਜਿਹੜਾ ਉਹ ਇੱਕ ਪੈਗ ਦਾ, ਉਹ ਤਿੰਨ ਤਿੰਨ ਪੈਗ ਦਾ ਉਹਨਾਂ ਨੂੰ ਫਿਰ ਉਹ ਉਹ ਦਿਮਾਗ 'ਚ ਬਿਠਾ ਰੱਖਿਆ ਮੈਂ, ਉਹਨਾਂ ਦੀ ਨਹੀਂ ਚੜ੍ਹਦੀ ਚੁੜਦੀ ਮੈਨੂੰ। ਹੈ ਨਾਲੇ ਤਿੰਨ ਗਲਾਸ ਨਹੀਂ, ਅੱਜ ਦੋ ਗਲਾਸ ਲੈ ਕੇ ਆ।
ਚੜ੍ਹਦੀ ਚੁੜਦੀ।
ਹਾਂ ਜਾ ਲਿਆ ਮੇਜ਼ ਤੇ।
ਦੋ ਗਲਾਸ? ਅੱਜ ਦੋ ਗਲਾਸ ਕਿਵੇਂ ਮੰਗਾ ਲਏ? ਇਹ ਤਾਂ ਤਿੰਨ ਗਲਾਸ ਰੋਜ਼ ਲੈਂਦਾ ਹੁੰਦਾ। ਮੈਨੂੰ ਤਾਂ ਲੱਗਦਾ ਇੱਕ ਦੋਸਤ ਇਹਦਾ ਮੁੱਕ ਗਿਆ, ਵਿਚਾਰਾ ਰੱਬ ਨੂੰ ਪਿਆਰਾ ਹੋ ਗਿਆ ਇੱਕ ਤਾਂ। ਦੱਸ, ਬਾਅਦ ਚ ਹੀ ਮਾਰੂੰਗੀ ਝਾੜੂ।
ਦੋ ਗਲਾਸ ਰੱਖ ਲੈਨੀ ਆ ਨਾਲ ਭੁਜੀਆ। ਬਾਹਲਾ ਹੀ ਮਾੜਾ ਹੋਇਆ, ਕਿਸੇ ਦਾ ਭਰਾ ਸੀਗਾ, ਕਿਸੇ ਦਾ ਘਰ ਵਾਲਾ ਸੀਗਾ, ਮਾਂ ਦਾ ਪੁੱਤ ਵਿਚਾਰਾ ਦੱਸ ਰੱਬ ਨੂੰ ਪਿਆਰਾ ਹੋ ਗਿਆ। ਚੱਲ ਦੋ ਗਲਾਸ ਦੇ ਦਿੰਨੀ ਆਂ ਅੱਜ। ਆ ਲੈ।
ਲੈ ਆਈ?
ਹੋਰ ਲੈ ਆਈ। ਮੈਂ ਤਾਂ ਸੱਚੀ ਜੇ ਬਾਹਲਾ ਅੱਜ ਮਨ ਦੁਖੀ ਹੋਈ ਜਾਂਦਾ ਹੈ, ਮੈਨੂੰ ਤਾਂ ਇੰਨਾ ਦੁੱਖ ਹੋਈ ਜਾਂਦਾ ਹੈ ਅੱਜ।
ਕਿਉਂ, ਕੀ ਗੱਲ ਹੋ ਗਈ?
ਤੂੰ ਦੋ ਅੱਜ ਤੂੰ ਦੋ ਗਲਾਸ ਮੰਗਾਏ ਆ ਨਾ, ਮੈਨੂੰ ਲੱਗਦਾ ਇੱਕ ਦੋਸਤ ਤੇਰਾ ਪੂਰਾ ਹੋ ਗਿਆ ਰੱਬ ਨੂੰ।
ਇੱਕ ਦੋਸਤ ਪੂਰਾ ਹੋ ਗਿਆ?
ਹੋਰ ਤਾਂ ਹੀ ਤਾਂ ਤੂੰ ਦੋ ਗਲਾਸ ਮੰਗਾਏ ਆ।
ਨਹੀਂ ਆ, ਮੇਰੇ ਦੋਸਤ ਅਮ, ਜਿਉਂਦੇ ਆ, ਉਹਨਾਂ ਨੂੰ ਕੀ ਹੋਇਆ? ਕੁਛ ਨਹੀਂ ਹੋਇਆ। ਆਹ ਗਲਾਸ ਬੱਬੂ ਦਾ ਪਾਈ ਜਾਂਦਾ ਤੇ ਆਹ ਉਹਦਾ ਆਪਣਾ ਅਮਰਜੀਤ ਦਾ ਪੈਗ ਹੈ।
ਤੇ ਫਿਰ ਤੇਰਾ ਗਲਾਸ?
ਹੈਂ, ਉਹ ਮੇਰਾ ਕਮਲੀਏ ਅੱਜ ਵਰਤ ਹੈ। ਹਾਂ,
ਫਿਰ ਤੇਰਾ ਵਰਤ ਹੈ ਤੇ ਤੂੰ ਆਹ ਕਿਉਂ ਪੀਤੀ ਜਾਂਦਾ ਹੈ?
ਓਏ ਉਹਨਾਂ ਦੀ ਇਹ ਤਾਂ
ਲੈ, ਉਹਨਾਂ ਦੇ ਵੀ ਕੀ ਮਤਲਬ ਹੋਇਆ? ਤੂੰ ਮੈਨੂੰ ਪਾਗਲ ਬਣਾਈ ਜਾਂਦਾ ਤੂੰ।
ਮੈਂ ਥੋੜਾ ਉਹ ਮੇਰਾ ਅੱਜ ਵਰਤ ਆ, ਉਹਨਾਂ ਦੀ ਤਾਂ ਮੈਨੂੰ ਚੜ੍ਹਦੀ ਨਹੀਂ ਹੈਗੀ।
ਹਾਂ ਹਾਂ, ਚੜ੍ਹਦੀ ਨਹੀਂ ਹੈਗੀ।
ਹੈ ਹੈ
ਤੂੰ ਤਾਂ ਇਹ ਸਮਝਦਾ ਵੀ ਇਹ ਕਮਲੀ ਐ। ਹੈਂ, ਤੂੰ ਉਹਨਾਂ ਦੇ ਬਹਾਨੇ ਮਾਰ ਮਾਰ ਕੇ ਤੂੰ ਤਿੰਨ ਤਿੰਨ ਗਲਾਸ ਰੋਜ਼ ਦਾਰੂ ਦੇ ਪੀਨਾ, ਤਾਂ ਹੀ ਤਾਂ ਤੂੰ ਆਪਦਾ ਹੀ।
ਮੈਂ ਗੱਲ ਦਾ ਬੜਾ ਪੱਕਾ, ਮੇਰਾ ਅੱਜ ਵਰਤ ਹੈ, ਮੈਂ ਨਹੀਂ ਦਾਰੂ ਦੂਰੂ ਪੀਤੀ, ਇਹ ਉਹਨਾਂ ਨੇ ਪੀਤੀ ਹੈ।
ਹਾਂ ਤੇ ਦਾ ਦਾਰੂ ਨਹੀਂ ਪੀਤੀ, ਦੋ ਗਲਾਸ ਪੀ ਗਿਆ ਤੂੰ, ਦਾਰੂ ਨਹੀਂ ਪੀਤੀ। ਮੈਨੂੰ ਤੂੰ ਕਮਲੀ ਸਮਝਦਾ ਹੈਂ?
ਓ
ਮਾਰ ਮਾਰ ਕੇ ਬਹਾਨੇ ਤੇ ਆ ਬੱਬੂ ਦਾ ਮਰੇ ਦਾ, ਆ ਮੇਰਾ ਫਲਾਣਾ, ਅੱਜ ਮੇਰਾ ਵਰਤ ਹੈ। ਮੈਂ ਤੈਨੂੰ ਦੱਸਾਂ, ਤੂੰ ਹੁੜ ਜਾ ਇਹਨਾਂ ਲੱਛਣਾਂ ਤੋਂ। ਹੈਂ, ਪੀਤੀ ਐ।
ਓਏ ਉਹਨਾਂ ਨੇ ਪੀਤੀ ਹੈ,
ਫੜਾ ਇੱਧਰ ਤੇਰੀ ਬੋਤਲ, ਜਿਹਨੂੰ ਮਾਰਾਂ ਅੱਗ ਮਾਰਾਂ ਇਹਨੂੰ ਚਲਾ ਕੇ ਗਲੀ ਦੇ ਵਿੱਚ।
ਉਹਨਾਂ ਨੇ ਪੀਤੀ ਹੈ, ਮੇਰਾ ਵਰਤ ਹੈ ਅੱਜ।
ਪੀਤੀ ਆ ਉਹਨਾਂ ਨੇ। ਲਾਲ ਵਰਤ ਹੈ ਤੇਰਾ, ਤੂੰ ਰੱਖਣ ਵਾਲਾ ਵਰਤ। ਦੋ ਗਲਾਸ ਠੂਸ ਕੇ ਭਰ ਕੇ ਦਾਰੂ ਦੇ, ਵਰਤ ਹੈ ਮੇਰਾ ਤਾਂ। ਹੁਣ ਹੁਣ ਧੁੰਦ ਹੁਣ ਧੁੰਦ ਇਹਨੂੰ ਸੁੱਟੂ ਗਲੀ 'ਚ, ਗਲੀ 'ਚ ਸੁੱਟੂ ਇਹਨੂੰ ਮੈਂ।
ਮੈਂ ਕਿਹਾ ਇਹ ਪੀਣ ਦੇ, ਮੈਂ ਕਿਹਾ
ਛੱਡ ਦੇ ਕੇਰਾਂ।
ਓਏ ਉਹਨਾਂ ਨੇ ਪੀਣੀ ਹੈ, ਮੇਰੇ ਦੋਸਤਾਂ ਨੇ, ਮੈਂ ਥੋੜਾ ਪੀਣੀ ਹੈ।
ਪੀਣੀ ਐ ਮੈਂ ਨਾਲੇ ਤੈਨੂੰ ਨਾਲੇ ਤੇਰੇ ਦੋਸਤਾਂ ਨੂੰ ਦੇਉਂ ਤਨੇਸਰੀ। ਬਣਦਾ ਬਾਹਲਾ ਚਲਾਕ ਆ ਤਾਂ ਮੇਰੇ ਦੋਸਤਾਂ ਦੀ ਐ, ਮੇਰਾ ਵਰਤ ਐ, ਮੈਨੂੰ ਕਮਲੀ ਨਾ ਬਣਾ। ਮੈਂ ਤਾਂ ਵੇਖ ਲੈ ਤੂੰ ਫਿਰ।
ਓਏ ਉਹਨਾਂ ਦਾ ਉਹ ਮੇਰਾ ਤਾਂ ਵਰਤ ਹੈ, ਮੈਂ ਕਿੱਥੇ ਪੀ ਜਾਂਦਾ ਸੀ, ਇਹ ਤਾਂ ਉਹ ਪੀ ਜਾਂਦੇ ਸੀ।
ਉਹ ਪੀ ਜਾਂਦੇ ਸੀ।
ਉਹਨਾਂ ਨੂੰ ਹੁਣ ਇਹ ਦੋਸਤਾਂ ਦੀ ਬੇਇੱਜ਼ਤੀ ਨਹੀਂ ਕਰੀਦੀ ਹੁੰਦੀ, ਤੈਨੂੰ ਮੈਂ ਦੱਸਾਂ।
ਦੋਸਤਾਂ ਦੀ ਬੇਇੱਜ਼ਤੀ ਨਹੀਂ ਕਰੀ, ਮੈਂ ਐਵੇਂ ਦੁਖੀ ਹੋਈ ਜਾਂਦੀ ਆ।
ਉਹ ਘਰੇ ਆਏ ਹੋਏ ਨੇ ਵਿਚਾਰੇ, ਤਾਂ ਉਹ ਉਹਨਾਂ ਨੂੰ ਪੀ ਜਾਂਦੇ ਤੇ ਫਿਰ ਕੀ ਗੱਲ ਹੈ?
ਨਾ ਘਰੇ ਕਿੱਥੋਂ ਆਏ ਆ ਤੇਰੇ ਕੋਲ? ਘਰੇ ਕਿੱਥੇ ਤੇਰੇ ਕੀ ਗੋਡੇ ਮੁੱਢ ਬੈਠੇ ਆ ਕੇ?
ਉਹ ਬੈਠੇ ਆ, ਮੈਂ ਆਪਦੇ ਦਿਮਾਗ 'ਚ ਬਿਠਾਈ ਬੈਠਾ ਵੀ ਉਹ ਨਾਲ ਨੇ ਇੱਥੇ।
ਹੈਂ, ਦਿਮਾਗ 'ਚ ਬਿਠਾਈ ਬੈਠਾ। ਮੈਨੂੰ ਐ ਸਮਝਦਾ ਜਿਵੇਂ ਇਹਨੂੰ ਤਾਂ ਕੁਝ ਪਤਾ ਹੀ ਨਹੀਂ ਹੈਗਾ। ਦਿੰਨੀ ਆ ਤੈਨੂੰ ਮੈਂ।
ਓਏ ਮੈਂ ਕਿਹਾ ਦੋਸਤਾਂ ਨੂੰ ਤਾਂ ਉਹ ਉਹਨਾਂ ਨੂੰ ਤਾਂ ਸੇਵਾ ਸੁ ਪਾਣੀ ਕਰਦਾ ਮੈਂ ਚੰਗੀ ਤਰ੍ਹਾਂ।
ਕਰਦੇ ਤੇਰੀ ਸੇਵਾ, ਤੇਰੀ ਸੇਵਾ ਪਾਣੀ ਮੈਂ ਕਰ ਦੂੰ, ਵੇਖ ਲੈ ਫਿਰ।
ਉਹ ਇੱਕ ਇੱਕ ਪੈਗ ਨਾਲ ਉਹਨਾਂ ਦਾ ਕੀ ਬਣਦਾ?
ਬਣਾਉਂਦਾ ਬਹਾਨੇ,
ਇੱਕ ਇੱਕ ਪੈਗ ਨਾਲ ਉਹਨਾਂ ਦਾ ਕੀ ਬਣਦਾ?
ਬਣਦਾ ਉਹਨਾਂ ਦਾ, ਸ਼ਰਮ ਨਹੀਂ ਆਉਂਦੀ ਇਹਨੂੰ।